ਨਹੀਂ, ਐਨਕ ਜਿਹੀ ਨਾ ਦਗਾ ਕਮਾਉਂਦੀ, ਛੱਡ ਡੋਗੀਆਂ ਦਾ ਖਹਿੜਾ, ਇਹ ਤਾਂ ਪੂਛ ਤਰਲੇ ਪਾਉਂਦੀ। ਪੂਛ ਨਹੀਂ ਮੁੱਕਦੀ, ਹਾਥੀ ਨਹੀਂ ਮੁੱਕਦੇ, ਘੋੜੇ ਨਹੀਂ ਮੁੱਕਦੇ, ਜੋੜੇ ਨਹੀਂ ਮੁੱਕਦੇ, ਆਹ ਕੱਪੜਾ ਨਹੀਂ ਮੁੱਕਦਾ, ਸੈਂਟਰ ਨਹੀਂ ਮੁੱਕਦਾ, ਸਿਲਾਈ ਨਹੀਂ ਮੁੱਕਦੀ। ਬਸ ਠੱਪ ਦੇ ਤੂੰ ਐਵੇਂ ਗੱਲ ਅੱਗੇ ਨਾ ਵਧਾ, ਆਪਣਾ ਤਾਂ ਐਵੇਂ ਹਾਸੇ ਠੱਠੇ ਦਾ ਸੁਭਾਅ। ਇਹ ਟਰੇ ਹੈ, ਖਾਲੀ ਹੁੰਦੀ ਹੈ, ਭਰ ਵੀ ਜਾਊਗੀ। ਆਹ ਕਾਹਦੇ ਲਈ ਹੈ? ਖੁੱਲ੍ਹ ਕੇ ਦੱਸ ਕੀ ਗੱਲ ਹੋਈ? ਕਾਹਦੇ ਲਈ ਹੈ? ਇਹ ਖਾਲੀ ਹੈ, ਇਹ ਭਰੀ ਹੈ। ਆਹ ਗੰਢਾ, ਮੌਜਾਂ ਹੀ ਮੌਜਾਂ, ਜਿੱਧਰ ਦੇਖੋ ਮੌਜਾਂ ਹੀ ਮੌਜਾਂ। ਉਹ ਮੌਜ ਚਾਹੀਦੀ ਹੈ ਕਿ ਕਸ਼ਟ ਚਾਹੀਦਾ ਹੈ? ਕਸ਼ਟ ਚਾਹੀਦਾ ਹੈ? ਕਸ਼ਟ ਠੀਕ ਹੈ, ਠੀਕ ਹੈ, ਮੇਰੇ ਵੱਲੋਂ ਤਾਂ ਠੀਕ ਹੈ। ਅੱਗੇ ਰੱਬ ਦੀ ਮਰਜ਼ੀ ਹੈ। ਜਿੰਨੇ ਮਰਜ਼ੀ ਆਂਡੇ ਖਾ ਲੈ, ਟਰੇਆਂ ਲਾ ਲੈ, ਅੱਗੇ ਤੇਰੀ। ਕਹਿੰਦੇ ਟੀਰਾ ਟੀਰਾ ਝਾਕਦਾ, ਉਹਦਾ ਮਾਂ ਨੇ ਟੀਰਾ ਬਣਾਇਆ। ਅੱਖੋਂ ਦਿਖਣੋਂ ਗਿਆ, ਅੰਨ੍ਹੀ ਪੀਸਦੀ ਰਹੀ, ਕੁੱਤੇ ਚੱਟਦੇ ਰਹੇ। ਕੁੱਤਿਆਂ ਦਾ ਕਿਆ ਕਸੂਰ ਹੈ? ਉਹ ਤਾਂ ਕੁੱਤੇ ਹੈ। ਕੁੱਤੇ ਨਾ ਬਣ ਜਿਓ, ਬੰਦੇ ਬਣੋ, ਬੰਦੇ ਬਣੋ, ਬੰਦੇ, ਗਧੇ ਨਾ ਬਣਿਓ। ਉਹ ਗਧੇ ਤਾਂ ਹੋਰ ਹੋਰ ਕਰਦੇ ਆ, ਉਹ ਸਾਲੇ ਕਾਲੇ ਕਾਂ ਰੂੜੀਆਂ 'ਚ ਠੁੰਗਾਂ ਮਾਰਦੇ ਆ। ਥੁੱਕ ਮਠਈਏ ਤੋਂ ਡਰਿਓ, ਇਹ ਗੋਲੇ ਕਬੂਤਰਾਂ ਤੋਂ ਦੂਰ ਰਹੋ। ਥੁੱਕ ਮਠਈਆ, ਘਰ 'ਚ ਫੋਟੋ ਲਾ ਲਓ ਥੁੱਕ ਮਠਈਏ ਦੀ, ਕਿਤੋਂ ਹੀ ਮਿਲਦੀ ਹੈ। ਵਾਰੇ ਨਿਆਰੇ ਆ। ਮਿੱਤਰਾਂ ਦੀ ਛਤਰੀ ਤੋਂ ਉੱਡ ਕੇ ਗੈਰਾਂ ਨਾਲ ਲਾਉਣੀ ਏ ਉਡਾਰੀਆਂ, ਫੁੱਲ ਮੁਕਲਾਵੇ ਵਾਲਾ ਲੈ ਗਿਆ, ਖਿੱਚਦਾ ਮੈਂ ਰਹਿ ਗਿਆ। ਪਤਾ ਨਹੀਂ ਕਿਆ ਖਿੱਚ ਗਿਆ ਉਹ। ਇਹ ਧਾਗੇ ਆ ਕੱਚੇ, ਇਹ ਕੱਚੇ ਧਾਗੇ ਆ, ਬਚ ਕੇ ਰਹਿਣਾ, ਬਚ ਕੇ ਰਹਿਣਾ। ਅੱਗਾ ਦੂਰ ਹੈ, ਪਿੱਛਾ ਨੇੜੇ ਹੈ, ਪਿੱਛਾ ਨੇੜੇ ਹੈ। 22 ਨੰਬਰ ਫਾਟਕ ਪਟਿਆਲਾ, ਮੋੜ ਤੇ ਨਿੱਤ ਖੜਦਾ ਝਾਕਾਂ ਲੈਣ ਦਾ ਮਾਰਾ। ਇਹ 22 ਨੰਬਰ ਫਾਟਕ ਹੈ, ਬੰਦ ਪਿਆ ਦਰਵਾਜ਼ਾ।
ਹਾਂ, ਉਹ ਰਾਂਝਾ ਬਣਿਆ ਹੀਰ ਦਾ। ਰਾਂਝਾ ਹੀਰ ਦਾ ਕਿਆ ਲੱਗਦਾ? ਕੋਈ ਰਿਸ਼ਤੇਦਾਰੀ ਨਹੀਂ, ਕੋਈ ਬਰਹਮਚਾਰੀ ਨਹੀਂ। ਇਹ ਤਾਂ ਰੋਡਵੇਜ਼ ਦੀ ਲਾਰੀ ਆ, ਪੈਪਸੂ ਰੋਡ। ਰੋਡਾਂ ਤੇ ਚੱਲੂਗੀ, ਹੱਟ ਪਿੱਛੇ ਫੇਰ ਮਿਲਾਂਗੇ। ਇਹ ਲੀਵਰ ਲੀਵਰ ਤੇ ਗੱਲ ਢੁੱਕੂਗੀ, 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 ਢੁੱਕੂਗੀ। ਢੱਡਾ ਮੈਨੇ ਜਿੱਥੇ ਮਰਜ਼ੀ ਵਜਾ ਲੈ। ਢੋਲ ਕਿਹਦਾ? ਢੋਲ ਕਿੱਥੋਂ? ਅਸੀਂ ਰਹਿ ਗਏ ਮੱਝਾਂ ਚਾਰਦੇ, ਚਮਕੀਲੇ ਦਾ ਪਤਾ ਨਹੀਂ, ਇੱਥੇ ਛਿੰਦੇ ਵਰਗੇ ਹਾਰ ਗਏ। 10 ਗੁਰੂਆਂ ਦੇ ਮੂਹਰੇ ਵੈਰ ਨੇ, ਧੌਣ ਚੱਕੂਗਾ ਕਿਹੜਾ? ਚਮਕੀਲੇ ਦਾ ਕੀ ਗਾਉਣਾ, ਛਿੰਦੇ ਵਰਗਾ ਸ਼ੇਰਾਂ, ਦੋਏ ਧੜਾਂ ਇੱਕੋ ਜਿਹੀਆਂ ਹੈ। ਘੋੜੀ ਦਾ ਬਣਾਊ ਵਛੇਰਾ। ਟੰਗਲੰਗ ਲੰਗ, ਟੰਗਲੰਗ ਲੰਗ, ਟੰਗਲੰਗ ਲੰਗ। ਇਹ ਕੀ ਮੈਨੂੰ ਬੋਲ ਮੇਜਿਆ ਨਾਹੀ ਲੋਹੇ ਲਾਪੇ। ਇੱਕ ਪਾਸੇ ਦਾ ਤੂੰ ਚਮਕੀਲਿਆ, ਦੂਜੇ ਪਾਸੇ ਮਾਪੇ। ਲੰਦਨੋਂ ਵਕੀਲ ਸੱਦ ਕੇ, ਉਹ ਕੁੱਤੀ ਚੜ੍ਹਾ ਲਈਂ ਆਪੇਰਾ। ਉਹ ਕਾਲੇ ਕਾਲੇ ਕੰਨਾਂ ਵਿੱਚੋਂ ਹੋ ਗਿਆ ਹੁਣ ਸਵੇਰਾ। ਚਿੱਟੀ ਮੁੱਕਦੀ ਨਹੀਂ, ਛੱਡ ਚਿੱਟਿਆਂ ਦਾ ਫੇਰਾ। ਰੱਬ ਨਹੀਂ ਕਿਸੇ ਦਾ ਵੈਰੀ, ਉਹ ਵੈਰੀ ਤੇਰੇ ਐਬ ਚਮਕੀਲਿਆ, ਚਮਕੀਲਾ ਨਾ ਬਣ। ਰੋਡਵੇਜ਼ ਦੀ ਲਾਰੀ ਉੱਤੇ ਨਾਂ ਲਿਖਿਆ ਸਾਹਨੇਵਾਲ। ਪਟਿਆਲੇ ਦਾ ਦੇਖ ਲੈ ਰੋੜਾ ਕਿੱਥੇ ਜਾਊਗਾ, ਕੁੱਤੀ ਕੁੱਤਿਆਂ ਦੀ। ਇਹ ਯਾਦ ਰੱਖਿਓ, ਜੱਟ ਦੀ ਖਾਲ ਹੈ। ਹੁਣ ਜੱਟ ਨੂੰ ਸੁੱਕਣਾ ਪਾਈਏ, ਪੱਤੇ ਪੱਤੇ ਤੇ ਜੱਟ ਦਾ ਨਾਂ ਲਿਖਾਈਏ। ਜੱਟ ਵੱਡਾ ਹੋ ਗਿਆ, ਗਰੀਬ ਛੋਟਾ ਹੋ ਗਿਆ। ਗਊ ਗਰੀਬ ਦੇ ਉੱਤੇ, ਗਊ ਗਰੀਬ ਦੇ ਉੱਤੇ ਇਹ ਪੈਂਟਾਂ ਪਾ ਦਿਖਾਉਂਦੇ ਨੇ। ਛੱਡ ਬੈਕ ਬੱਤੀ ਦਾ ਖਹਿੜਾ, ਲੀਵਰ ਨੂੰ ਹੱਥ ਪਾਉਂਦੇ ਆ ਚੰਗੇ ਚੰਗੇ। ਉਹ ਲੀਵਰ ਨਹੀਂ ਵੰਡਿਆ ਜਾਂਦਾ, ਪਟਵਾਰੀ ਵੰਡੇ ਜਾਂਦੇ ਆ, ਜ਼ਮੀਨ ਨਹੀਂ ਵੰਡੀ ਜਾਂਦੀ। ਫੇਰ ਕੀ ਹੋਇਆ? ਕਹਿੰਦੀ ਜਾਣ ਨੂੰ ਜੀ ਨਹੀਂ ਕਰਦਾ, ਬੜਾ ਜੀ ਲੱਗਿਆ। ਇਹ ਲੈਟਰਿਨ ਕਿਹੜੀ ਹੈ? ਬੈਠ ਰਿੰਗ ਦਾ ਕਹਿਣਾ, ਇਹ ਛਤਰੀ ਨਹੀਂ ਮੁੱਕਦੀ, ਝੂਠਿਆਂ ਦਾ ਜੈਣਾ। ਝੂਠੇ ਜਾਂਦੇ ਰਹਿਣਗੇ। ਤੇ ਪਵਾੜੇ, ਪਵਾੜੇ ਮੇਰੇ ਤੋਂ ਕਹਾਏਗਾ, ਪੈਂਦੇ ਰਹਿਣਗੇ।